ਜਿਹੜਾ ਆਪਣਾ ਫਰਸਟ ਕੇਸ ਹੈ ਉਹਦੇ ਵਿੱਚ 3 ਜਨਵਰੀ ਨੂੰ ਸਾਡੇ ਉਥੇ ਖਰੜਚ ਨਾਕੇ ਤੇ ਟ੍ਰੈਫਿਕ ਪੁਲਿਸ ਨੇ ਕੁਝ ਬੰਦੇ ਫੜੇ ਸੀਗੇ ਇੱਕ ਲਵ ਨਾਗੋ ਦੇ ਨਾਮ ਦਾ ਬੰਦਾ ਫੜਿਆ ਸੀ ਉਦੋਂ ਤੇ ਉਹ ਤੋਂ ਅਲੱਖ ਸਖਿਆ ਦਾ ਜਗੇ ਹਰ ਬੱਚਾ ਸਕੂਲ ਚੱਲੇ ਹੋਵੇ ਸਵੇਰਾ ਮਿਟੇ ਹਨੇਰਾ ਇੱਕ ਨਵਾਂ ਅਭਿਆਨ ਹੈ ਪੰਜਾਬ ਦੇ ਸਰਕਾਰੀ ਸਕੂਲ ਵਿਸ਼ਵ ਪਦਰੀ ਸਹੂਲਤਾਂ ਨਾਲ ਲੈਸ ਹੋ ਰਹੇ ਹਨ ਤੁਸੀਂ ਵੀ ਆਪਣੇ ਬੱਚੇ ਦਾ ਦਾਖਲਾ ਜ਼ਰੂਰ ਕਰਾਓ ਬਿਹਤਰ ਅਨੁਭਵ ਵਿਦਿਆ ਮਿਆਰੀ ਮਾਨ ਪੰਜਾਬ ਦਾ ਸਕੂਲ ਸਰਕਾਰੀ ਪ੍ਰਮਤ ਹੋਈ ਸੀਗੀ ਤੇ ਉਹਦੇ ਵਿੱਚ ਇਮੀਡੀਏਟਲੀ ਐਫਆਈਆਰ ਦੇ ਕੇ ਸਾਡੀ ਜਿਹੜੀ ਤਫ਼ਤੀਸ਼ ਸੀ ਉਹ ਸ਼ੁਰੂ ਹੋ ਗਈ। ਉਹ ਜੋ ਤਫ਼ਤੀਸ਼ ਦੌਰਾਨ ਪਤਾ ਲੱਗਿਆ ਕਿ ਜਿਹੜੇ ਕ੍ਰਿਮਨਲ ਸੀਗੇ ਇਨਵੋਲਡ ਉਹ ਸਾਰੇ ਤਰਨਤਾਰਨ ਦੇ ਇਲਾਕੇ ਦੇ ਵਿੱਚ ਕਾਫੀ ਮੇਜਰ ਵਾਰਦਾਤਾਂ ਕਰਕੇ ਆਏ ਸੀਗੇ। ਮਰਡਰਸ ਵੀ ਉਹਨਾਂ ਨੇ ਕੀਤੇ ਸੀਗੇ। ਇੱਕ ਬੜਾ ਸੈਂਸੇਸ਼ਨਲ ਮਰਡਰ ਉੱਥੇ ਕਰਕੇ ਆਏ ਸੀਗੇ ਤੇ ਉਹਦੇ ਵਿੱਚ ਵਾਂਟਡ ਸੀਗੇ। ਤਾਂ ਜਦੋਂ ਇਹ ਇਹ ਜਦੋਂ ਬੰਦਾ ਫੜਿਆ ਤਾਂ ਇਹਦੇ ਨਾਲ ਇੱਕ ਬੰਦਾ ਫੜਿਆ ਗਿਆ ਸੀਗਾ ਤੇ ਦੋ ਬੰਦੇ ਉੱਥੋਂ ਪਹਿਲਾਂ ਹੀ ਭੱਜ ਗਏ ਸੀਗੇ। ਇਹਨਾਂ ਦੇ ਸਾਥੀਆਂ ਬਾਰੇ ਜਦੋਂ ਪੁੱਛਗਿੱਛ ਕੀਤੀ ਤਾਂ ਸਾਨੂੰ ਇੱਕ ਇਹ ਜਿਹੜਾ ਗੁਰ ਇਕਬਾਲ ਮੀਤ ਸਿੰਘ ਉਰਫ ਰੋਬਿਨ ਹੈ ਇਹਦੇ ਬਾਰੇ ਪਤਾ ਲੱਗਿਆ ਤਾਂ ਇਹਦੇ ਇਹਨੂੰ ਇਮੀਡੀਏਟਲੀ ਨੋਮੀਨੇਟ ਕੀਤਾ ਗਿਆ ਤੇ ਇਹਨੂੰ ਫਿਰ ਸਾਡੀ ਪੁਲਿਸ ਨੇ ਤਫਤੀਸ਼ ਕਰਕੇ ਟੈਕਨੀਕਲ ਬੇਸਿਸ ਤੇ ਹਿਊਮਨ ਸਰਸਸ ਬੇਸਿਸ ਤੇ ਇਹਨੂੰ ਵਿਕਾਨੇ Rajasthan ਤੋਂ ਗ੍ਰਿਫਤਾਰ ਕੀਤਾ ਤੇ ਜਦੋਂ ਗ੍ਰਿਫਤਾਰੀ ਗ੍ਰਿਫਤਾਰੀ ਤੋਂ ਬਾਅਦ ਜੁਲਦੀ ਪੁੱਛਗਿੱਛ ਹੋਈ ਤਾਂ ਇਹ ਪਤਾ ਲੱਗਿਆ ਕਿ ਇਹ ਬਾਹਰ ਪੁਰਤਗਾਲ ਇੱਕ ਨਿਸ਼ਾਨ ਸਿੰਘ ਨਾਮ ਦੇ ਬੰਦੇ ਦੇ ਨਾਲ ਟੱਚ ਦੇ ਵਿੱਚ ਸੀਗਾ ਜਿਹੜਾ ਕਿ ਜੱਗੂ ਭਗਵਾਨਪੁਰਿਆ ਗੈਂਗ ਦੇ ਇਹ ਸਾਰੇ ਪੈਂਪਰ ਹੈ ਤੇ ਇਹ ਬਾਹਰੋਂ ਫੋਰਨ ਫੋਰਨ ਵੇਪਨ ਜਿਹੜੇ ਸੀਗੇ ਇਹ ਡਰੋਨ ਰਾਹੀਂ ਸਰਹੱਦ ਪਾਰ ਤੋਂ ਮੰਗਾਉਂਦੇ ਸੀਗੇ ਤੇ ਉਸੇ ਦੀ ਲੜੀ ਦੇ ਵਿੱਚ ਸਾਨੂੰ 4 ਫੋਰਨ ਵੈਪਨਸ 4 ਫੋਰਨ ਪਿਸਟਲ ਜਿਹੜੇ ਆ ਉਹ ਬਰਾਮਦ ਹੋਏ ਆ ਉਹਦੇ ਨਾਲ 6 ਮੈਗਜ਼ੀਨ ਤੇ 42 9mm ਦੇ ਲਾਈਵ ਕਾਰਟ੍ਰਿਜਸ ਬਰਾਮਦ ਹੋਏ ਇੱਕ ਫੋਰਚੂਨਰ ਗੱਡੀ ਤੇ ਇੱਕ Airtel ਡੋਂਗਲ SIM ਸਮੇਤ ਜਿਹੜਾ ਉਹ ਬਰਾਮਦ ਹੋਇਆ ਤਾ ਇਹ ਜਿਹੜਾ ਸੀਗੇ ਇਹ ਇਹ ਜਿਹੜਾ ਗੈਂਗ ਹੈ ਇਹ ਐਕਸਟਰਸ਼ਨ ਕਾਲਸ ਦੇ ਵਿੱਚ ਵੀ ਇਨਵੋਲਡ ਸੀਗਾ ਤੇ ਤਰਨਤਰਨ ਦੇ ਇਲਾਕੇ ਦੇ ਵਿੱਚ ਕਾਫੀ ਐਕਸਟਰਸ਼ਨ ਕਾਲ ਜਿਹੜਾ ਸੀਗਾ ਉਹ ਵੀ ਕਰਦਾ ਸੀਗਾ ਤੇ ਇਹਦੇ ਅਰੈਸਟ ਨਾਲ ਅ اچھا ਇਹਦੇ ਨਾਲ ਇੱਕ ਇਹਦਾ ਹੋਰ ਸਾਥੀ ਸੀਗਾ ਜਗਮੀਤ ਸਿੰਘ ਜੱਗੀ ਜਿਹੜਾ ਕਿ ਬਟਾਲਾ ਪੁਲਿਸ ਵੱਲੋਂ ਪਿੱਛੇ ਜਿਹੇ ਹੀ ਗ੍ਰਿਫਤਾਰ ਕੀਤਾ ਗਿਆ ਤੇ ਉਹਨੂੰ ਵੀ ਅ ਸੀ ਪ੍ਰੋਡਕਸ਼ਨ ਰੂਨ ਤੇ ਲਿਆ ਕੇ ਉਹਦੇ ਉਹਦੇ ਤੋਂ ਵੀ ਪੁੱਛਗਿੱਛ ਜਿਹੜੀ ਕੀਤੀ ਜਾਏਗੀ ਤਾਂ ਇਹ ਇਹਦੀ ਗ੍ਰਿਫਤਾਰੀ ਦੇ ਨਾਲ ਇੱਕ ਇਹ ਜੱਗੂ ਭਗਵਾਨਪੁਰਿਆ ਗੈਂਗ ਦਾ ਜਿਹੜਾ ਇਹ ਇੰਪੋਰਟੈਂਟ ਜਿਹੜਾ ਐਕਸਟਰਸ਼ਨ ਕਰਨ ਵਾਲਾ ਜਿਹੜਾ ਗੈਂਗ ਸੀਗਾ ਉਹ ਬਰਸਟ ਕੀਤਾ ਗਿਆ ਤੇ ਇਹਦੀ ਵੀ ਰਿਕਵਰੀ ਹੈ ਉਹ ਵੀ ਹੋਈ ਹੈ ਇਹ ਚ ਇੱਕ ਦੋ ਬੰਦੇ ਹੋਰ ਵੀ ਜਿਹੜੇ ਫੜਨ ਵਾਲੇ ਬਾਕੀ ਆ ਜਿਨ੍ਹਾਂ ਤੇ ਸਾਡੀ ਟੀਮ ਦਾ ਲੱਗੀ ਹੋਈਆਂ ਤਾਂ ਛੇਤੀ ਉਹਨਾਂ ਦਾ ਵੀ ਅਰੈਸਟ ਕੀਤਾ ਜਾਵੇ ਸਰ ਇਨਿਸ਼ially ਇਨਵੈਸਟੀਗੇਸ਼ਨ ਚ ਪਤਾ ਲੱਗਿਆ ਹੈ ਕਿ ਕਿਸ ਤਰ੍ਹਾਂ ਇਹ ਪੂਰੀ ਬਾਤ ਆਤਮਿਕ ਕਿਸ ਤਰ੍ਹਾਂ ਇਹ ਪੂਰੇ ਪਿਸਟਲ ਵਗੈਰਾ ਕਿੱਥੋਂ ਲੈ ਕੇ ਆਏ ਜੀ ਇਹ ਵਿਦੇਸ਼ੀ ਪਿਸਟਲਸ ਨੇ ਇਹ ਡਰੋਨ ਨਾਲ ਹੀ ਆਏ ਸੀ ਜਿਵੇਂ ਕਿ ਮੈਂ ਦੱਸਿਆ ਕਿ ਇੱਕ ਨਿਸ਼ਾਨ ਨਾਮ ਦਾ ਬੰਦਾ ਜਿਹੜਾ ਜੱਗੂ ਭਗਵਾਨਪੁਰਿਆ ਗੈਂਗ ਦਾ ਬੰਦਾ ਹੈ ਇਹ ਪੁਰਤਗਾਲ ਦੇ ਵਿੱਚ ਬੈਠਾ ਹੈ ਟੈਂਟੇਟਿਵਲੀ ਜੋ ਸਾਨੂੰ ਪਤਾ ਲੱਗਿਆ ਹੈ ਉਹ ਅੱਗੇ ਉਹਦੇ ਜਿਹੜੇ ਆਪਣਾ ਬਾਰਡਰ ਪਾਰ ਕੰਟੈਕਟਸ ਸੀਗੇ ਤੇ ਉਹਨਾਂ ਦੇ ਥਰੂ ਇਹ ਡਰੋਨ ਰਾਹੀਂ ਜਿਹੜੇ ਸੀਗੇ ਵੈਪਨਸ ਤੇ ਰਾਉਂਡਸ ਜਿਹੜੇ ਭੇਜਦਾ ਸੀਗਾ ਇੱਥੇ ਇਹ ਲੋਕਲ ਹੈਂਡਲਰ ਸੀਗੇ ਸਾਰੇ ਰੋਬਿਨ ਵਗੈਰਾ ਤੇ ਸਾਰੇ ਜੱਗੀ ਵਗੈਰਾ ਇਹਨਾਂ ਦੇ ਇਹ ਲੋਕਲ ਉੱਥੋਂ ਕਲੈਕਟ ਕਰਦੇ ਸੀਗੇ ਬਾਰਡਰ ਤੋਂ ਤੇ ਬਾਰਡਰ ਤੋਂ ਲਿਆ ਕੇ ਇੱਥੇ ਫਿਰ ਉਹਨੂੰ ਅਲੱਗ-ਅਲੱਗ ਵਾਰਦਾਤਾਂ ਵਿੱਚ ਅਲੱਗ-ਅਲੱਗ ਐਕਸਟਰਸ਼ਨ ਕਾਲਸ ਦੇ ਵਿੱਚ ਇਹ ਯੂਜ਼ ਕਰਦੇ ਸੀਗੇ ਇਹ ਜਿਹੜਾ ਬੰਦਾ ਸੀ ਜਦੋਂ ਇਹ ਸਾਨੂੰ ਟਰੇਸ ਹੋਇਆ ਕਿ ਸਾਡੇ ਇਲਾਕੇ ਵਿੱਚ ਕੀ ਕਰ ਰਿਹਾ ਤੇ ਖਰੜ ਦੇ ਵਿੱਚ 115 ਸੈਕਟਰ ਦੇ ਵਿੱਚ ਇਹ ਤੇ ਇਹਦੇ ਸਾਥੀ ਕੁਝ ਟਾਈਮ ਵਾਸਤੇ ਉੱਥੇ ਲੁਕੇ ਹੋਏ ਸੀਗੇ ਤਰਨਤਾਰਨ ਇਨਸੀਡੈਂਟ ਕਰਨ ਤੋਂ ਬਾਅਦ ਤਾਂ ਉਸੇ ਦੌਰਾਨ ਹੀ ਇਹ ਜਿਹੜਾ ਪਹਿਲਾ ਬੰਦਾ ਸੀ ਉਹ ਫੜਿਆ ਗਿਆ ਤੇ ਉਸੇ ਦੀ ਲੜੀ ਦੇ ਵਿੱਚ ਚੱਲ ਰਹੀ ਹੈ ਕ੍ਰਿਮੀਨਲ ਬੈਕਗ੍ਰਾਉਂਡ ਹੁਣ ਤੱਕ ਸਾਹਮਣੇ ਆਈ ਕਿਤੇ ਕਿਤੇ ਪਰਚੇ ਨੇ ਤਰਨਤਾਰਨ ਤੋਂ ਲਾਵਾਗੇ ਇਹ ਦੇਖ ਹੁਣ ਤੱਕ ਇਹ ਚ ਇਹਦੀ ਕ੍ਰਿਮੀਨਲ ਬੈਕਗ੍ਰਾਉਂਡ ਦੇ ਵਿੱਚ ਇਹਦੇ ਕਾਫੀ ਪਰਚੇ ਨੇ ਇਕ ਤਾਂ ਇਹ 2/24 ਮੁਕੱਦਮੇ ਹੈਗੇ ਸਿਟੀ ਖਰੜ ਦਾ ਸਾਡਾ ਤੇ ਇੱਕ ਤਰਨਤਰਨ ਦੀ ਐਫ ਆਈ ਆਰ ਜਿਹੜੀ ਸੀਗੀ ਮਰਡਰ ਦੀ ਐਫ ਆਈ ਆਰ ਹੈ ਅਜਿਹੀ ਸੀ ਇਹਦੇ ਵਿੱਚ 157/18 ਥਾਣਾ ਗੋਇਦਵਾਲ ਸਾਹਿਬ ਤਰਨਤਰਨ ਆਮ ਜਨਕ ਦਾ ਪਰਚਾ ਫਿਰ ਇੱਕ 302 ਦਾ ਪਰਚਾ again ਤਰਨਤਰਨ ਇੱਕ ਪ੍ਰिजन ਐਕਟ ਦਾ ਪਰਚਾ ਇਹਦੇ ਉੱਤੇ ਥਾਣਾ ਇਸਲਾਮਾਬਾਦ ਅੰਮ੍ਰਿਤਸਰ ਤੇ ਉਸ ਤੋਂ ਬਾਅਦ again ਇੱਕ ਹੋਰ 302 ਦਾ ਪਰਚਾ ਇਹਦੇ ਵਿੱਚ ਤੇ ਸਾਰੇ ਪਰਚਿਆਂ ਦੇ ਵਿੱਚ ਇਹ ਮੌਜੂਦ ਨੇ ਜਿਹੜੇ ਫੋਰਨ ਵੈਪਨਸ ਦਾ ਫਿਰ ਉਹ ਵੀ ਪਰਚਾ ਜਿਹੜਾ ਕਿ ਕੈਰੀ ਕੀਤੇ ਗਏ ਨਾਲ ਅੱਗੇ ਵੀ ਹੈ ਇਹਨਾਂ ਨੂੰ ਨੀਨ ਦੇ ਹੈਂਡਲਰਸ ਬਾਅਦ ਬੈਠੇ ਹੁੰਦੇ ਨੇ ਕਿ ਇੱਥੇ ਰਗਰ ਕਰਦੇ ਨੇ ਉਹਨਾਂ ਨੂੰ ਲੱਗੇ ਇੱਕ ਫੇਰੇ ਜੀ ਇਸ ਨੂੰ ਨੀਨ ਕੀ ਉੱਤਰੀ ਇੱਕ ਬਹੁਤ ਵੱਡਾ ਰੈਕਸਰ ਕੋਰ ਦੀ ਕਸ਼ੀ ਬਿਲਕੁਲ ਜੀ ਬਿਲਕੁਲ ਇਹ ਇੱਕ ਮੇਜਰ ਨੈਕਸਸ ਸੀ ਜਿਹੜਾ ਤਰਨਤਾਰਨ ਏਰੀਆ ਦੇ ਵਿੱਚ ਓਪਰੇਟ ਹੁੰਦਾ ਸੀ ਤਰਨਤਾਰਨ ਬਟਾਲਾ ਏਰੀਆ ਦੇ ਵਿੱਚ ਤੇ ਇਹ ਜਿਹੜਾ ਜੱਗੀ ਉੱਥੇ ਅਰੈਸਟ ਹੋਇਆ ਤੇ ਰੋਬਿੰਨ ਇੱਥੇ ਅਰੈਸਟ ਹੋਇਆ ਤੇ ਪਲੱਸ ਇੱਕ ਲਵ ਨਾ ਬੋ ਨਾਗੋ ਕੇ ਪਹਿਲਾਂ ਅਰੈਸਟ ਹੋਇਆ ਸੀ ਤਿੰਨੇ ਬੰਦਿਆਂ ਦੇ ਅਰੈਸਟ ਹੋਣ ਨਾਲ ਇੱਕ ਮੇਜਰ ਜਿਹੜੀ ਚੇਨ ਸੀਗੀ ਉਹ ਬ੍ਰੇਕ ਹੋਈ ਰਡ ਦੇ ਵਿੱਚ ਪਰ ਜਿਹੜੀ ਖੁਸ਼ਨਾ ਮਿਲੀ ਹੈ ਟੈਨਟ ਵੈਰੀਫਿਕੇਸ਼ਨ ਚ ਪਕੜਿਆ ਗਿਆ ਜਾਂ ਸੋਰਸਸ ਨਹੀਂ ਇਹ ਸਾਨੂੰ ਜਿਹੜਾ ਪਹਿਲਾ ਐਫਆਈਆਰ ਹੋਈ ਸੀ ਨਾਕੇ ਤੇ ਫੜਿਆ ਗਿਆ ਸੀ ਇਹ ਨਾਕੇ ਤੇ ਰੈਗੂਟੀਨ ਜਿਹੜੀ ਸਾਡੀ ਚੈਕਿੰਗ ਹੁੰਦੀ ਹੈ ਉਸ ਦੌਰਾਨ ਇਹ ਬੰਦਾ ਫੜਿਆ ਗਿਆ ਸੀ ਤੇ ਉਤੋਂ ਹੀ ਵੈਪਨ ਬਰਾਮਦ ਹੋਈ ਸੀ ਸਰ ਕਿੰਨੇ ਦਿਨਾਂ ਤੋਂ ਰਹਿ ਰਹੇ ਸੀ 115 ਕੋਈ ਇੱਥੇ ਵੀ ਵਾਰਦਾਤ ਨੂੰ ਅੰਜਾਮ ਦੇਣਾ ਸੀ ਜਾਂ ਫਿਰ ਨਹੀਂ ਫਿਲਹਾਲ ਤਾਂ ਪ੍ਰੀਲੀਮਰੀ ਤੇ ਇਹੀ ਪਤਾ ਲੱਗਿਆ ਕਿ ਇੱਥੇ ਇਹ ਠਹਿਰ ਲੈਣ ਹੀ ਆਏ ਸੀ ਤਾਂ ਵਾਰਦਾਤ ਫਿਲਹਾਲ ਸਾਡੇ ਕੋਲ ਧਿਆਨ ਚ ਨਹੀਂ ਆਈ ਹੈ ਪਰ ਹਾਂ ਕਿ ਜੇ ਉੱਥੇ ਰਹਿ ਰਹੇ ਸੀ ਤਾਂ ਵਾਰਦਾਤ ਨੂੰ ਵੀ ਡੈਫੀਨਿਟਲੀ ਅੰਜਾਮ ਦੇ ਸਕਦੇ ਸੀ ਇੱਕ ਹੋਰ ਬੰਦਾ ਹੈਗਾ ਇਹ ਚ ਗੁਰਸੇਵਕ ਸਿੰਘ ਨਾਮ ਦਾ ਇੱਕ ਬੰਦਾ ਹੈ ਜਿਹੜਾ ਸਾਨੂੰ ਵਾਂਟਡ ਹੈ ਹੈ ਤੇ ਉਹ ਤੇ ਸਾਡੀ ਟੀਮ ਲੱਗਿਆ ਤੇ ਸਾਡਾ ਡਾਇਰੈਕਟ ਇਹਨਾਂ ਦਾ ਲਿੰਕ ਸਾਹਮਣੇ ਆ ਰਿਹਾ ਜੱਗੂ ਦੇ ਨਾਲ ਹਾਂਜੀ ਡਾਇਰੈਕਟ ਇਹਨਾਂ ਦਾ ਲਿੰਕ ਹੈ